ਇਦੇ ਚ ਕਾਫੀ ਢੇਰ ਤੋਂ ਅਸੀਂ ਲੱਗੇ ਹੋ ਸੀ ਕੁਝ ਸ਼ਿਕਾਇਤਾਂ ਆ ਰਹੀਆਂ ਸੀ ਜੀ ਵੀ ਲਾਇਸੈਂਸ ਜਿਹੜੇ ਆ ਆਮ ਲਾਇਸੈਂਸ ਡੀਸੀ ਆਫਿਸ ਤੇ ਜਿਹੜੇ ਕੋਈ ਪ੍ਰਾਈਵੇਟ ਕੰਪਨੀ ਨੂੰ ਠੇਕਾ ਦਿੱਤਾ ਹੋਇਆ ਇਹਨਾਂ ਦੇ ਕੁਝ ਮੁਲਾਜ਼ਮ ਮਿਲ ਕੇ ਔਰ ਕੁਝ ਡੀਜੀ ਆਫਿਸ ਦੇ ਮੁਲਾਜ਼ਮ ਮਿਲ ਕੇ ਲੋਕਾਂ ਤੋਂ ਸਿੱਧੇ ਹੀ ਪੈਸੇ ਲੈ ਕੇ ਮੈਂ ਤੁਹਾਡਾ ਲਾਇਸੈਂਸ ਬਣਵਾ ਦਊਗਾ ਇਹ ਫੌਜੀ ਸਾਫ ਦਾ ਫੌਜੀ ਹੈਗਾ ਇਹਦੇ ਕੁਝ ਪਹਿਲੇ ਫੌਜੀਆ ਨੇ ਲਾਇਸੈਂਸ ਵਗੈਰਾ ਬਣਾਏ ਸੀਗੇ ਇਹਨੇ ਜਿਹੜੇ ਆ ਧਾਕ ਲੈਂਦੇ ਸੀਗਾ ਧਾਕ ਲੈਣ ਤੋਂ ਬਾਅਦ ਅੱਗੇ ਮੁੰਡਾ ਜਿਹੜਾ ਇੱਥੇ ਲੱਗਿਆ ਹੁੰਦਾ ਸੀਗਾ ਮਨੀ ਪਵਨਦੀਪ ਕਰਕੇ ਉਹਦੇ ਨਾਲ ਕੰਟੈਕਟ ਕਰਦਾ ਸੀਗਾ ਪਵਨਦੀਪ ਅੱਗੋਂ ਲੈ ਕੇ ਸੰਸ਼ੀਰ ਨਾਲ ਕੰਟੈਕਟ ਕਰਦਾ ਸੀ ਸੰਸ਼ੀਰ ਜਿਹੜਾ ਹੈਗਾ ਉਹ ਸਟicker ਵਗੈਰਾ ਅੰਦਰੋਂ ਕੱਢਦਾ ਸੀਗਾ ਸੰਸ਼ੀਰ ਜਿਹੜਾ ਸੀਗਾ ਅੱਗੇ ਜਿਹੜਾ ਸੂਰਜ ਇਹਨਾਂ ਦਾ ਡਿਸਟ੍ਰਿਕਟ ਮੈਨੇਜਰ ਹੈਗਾ ਡੀਐਮ ਜਿਹਨੂੰ ਕਹਿੰਦੇ ਆ ਉਹ ਪਹਿਲੇ ਏਡੀਐਮ ਸੀ ਇੱਥੇ ਕਿਸੇ ਸ਼ਿਕਾਇਤ ਕਰਕੇ ਜਦੋਂ ਡੀਐਮ ਬਦਲਿਆ ਸੀਗਾ ਤਾਂ ਇਹਦੀ ਟ੍ਰਾਂਸਫਰ ਉੱਥੇ ਕਰਤੀ ਸੀ ਐਸ ਡੀਐਮ ਇਹਨੂੰ ਪ੍ਰਮੋਟ ਕਰਦਾ ਸੀ ਔਰ ਇਹ ਸਾਰੇ 1.5 ਤੋਂ 2 ਲੱਖ ਰੁਪਏ ਦੇ ਵਿੱਚ ਚਾਰਜ ਕਰਦੇ ਸੀ ਜਿਹਦੇ ਚੋਂ 1 ਲੱਖ ਰੁਪਿਆ ਡੀਐਮ ਲੈਂਦਾ ਸੀ ਔਰ ਬਾਕੀ ਜਿਹੜੇ ਪੈਸੇ ਬਚਦੇ ਸੀ 50000 60000 70000 ਉਹ ਸਾਰੇ 34 ਜਿਹੜੀ ਸੀਗੇ ਉਹ ਸਟicker ਕੱਢਣ ਵਾਲਾ ਹੋ ਗਿਆ ਕੋਈ ਕਸਟਮਰ ਲਿਆਣ ਵਾਲਾ ਹੋ ਗਿਆ ਇਹ ਸਾਰੇ ਵੰਡਦੇ ਸੀ ਔਰ ਇਹਨਾਂ ਦੀ ਹਜੇ ਤੱਕ ਜਿਹੜੇ ਫੋਨ ਤੋਂ ਵੈਸੇ ਡੀਸੀ ਚਾਬ ਤੋਂ ਅਸੀਂ ਰਿਕੁਐਸਟ ਕੀਤੀ ਹੈ ਉਹਨਾਂ ਦਾ ਜਿਹੜਾ ਕੰਪਿਊਟਰ ਵਗੈਰਾ ਉਹ ਅਸੀਂ ਸੀਜ਼ ਕਰ ਰਹੇ ਹਾਂ ਹਜੇ ਤੱਕ ਦੋ ਤੋਂ 250 ਡਿਸਾਂਸ ਜਿਹੜਾ ਹੈਗਾ ਇਹਨਾਂ ਦੇ ਮੋਬਾਈਲਾਂ ਤੋਂ ਜੋ ਅਸੀਂ ਕੀਤਾ ਇਹਨਾਂ ਦਾ ਫੋਰੈਂਸਿਕ ਉਹਦੇ ਤੋਂ ਕੱਢ ਸਕਿਆ ਬਾਕੀ ਡਿਟੇਲਡ ਇਨਵੈਸਟੀਗੇਸ਼ਨ ਚੱਲ ਰਹੀ ਹੈ ਇਹਨਾਂ ਦੀ ਫਰਦਰ ਜਿਵੇਂ ਵੀ ਆਏਗਾ ਉਹ ਤੁਹਾਨੂੰ ਦੱਸਾਂਗੇ ਸਰ ਅਸਲਾ ਸ਼ਕਰ ਗਨ ਹਥੌਲੇ ਵੀ ਚ ਆਈ ਪਈ ਸਮੇਂ ਹਾਂ ਹਜੇ ਤੱਕ ਰੋਲ ਨਹੀਂ ਬਟ ਸਰਟਨਲੀ ਕੋਈ ਇਹਨਾਂ ਨੂੰ ਕਸਟਮਰ ਦੇ ਇੰਚ ਜਿਸ ਦਾ ਵੀ ਰੋਲ ਆਏਗਾ ਉਹ ਜ਼ਰੂਰ ਉਹਨਾਂ ਨੂੰ ਇਡੈਕਸ਼ਨ ਹੋਏਗਾ ਉਹਨਾਂ ਤੇ ਸਰ ਕਿਹਨੇ ਬੋਲਦੀ ਕਿਵੇਂ ਕਰਦੇ ਪੁਲਿਸ ਇਨਕੁਆਰੀ ਜਾਂ ਡਾਕ ਟੈਸਟ ਜਿਵੇਂ ਕਰਦੇ ਮੈਂ ਤੁਹਾਨੂੰ ਦੱਸਿਆ ਜੀ ਹੁੰਦਾ ਹੀ ਕੁਛ ਨਹੀਂ ਸੀ ਸਾਰਾ ਕੁਝ ਜਦੋਂ ਲਾਇਸੈਂਸ ਸੀ ਸਾਰਾ ਫੇਕ ਬਣਾ ਕੇ ਦੇਣਾ ਜਾਲੀ ਲਾਇਸੈਂਸ ਬਣਾ ਕੇ ਦੇਣਾ ਉਹਨਾਂ ਨੂੰ ਇਹ ਕਹਿ ਦੇਣਾ ਵੀ ਤੁਸੀਂ ਬਸ ਪੈਸੇ ਦੇ ਦਿਓ ਲਾਇਸੈਂਸ ਤੁਹਾਨੂੰ ਘਰੇ ਮਿਲ ਜੂਗਾ ਔਰ ਜਿਹੜਾ ਉਹਦੇ ਚ ਇੱਕ ਮੁੱਦਾ ਇਹਦੇ ਚ ਹੋਰ ਹੈ ਜੀ ਰਾਗਵ ਕਪੂਰ ਕਰਕੇ ਉਹ ਵੀ ਡੀਸੀ ਆਫਿਸ ਦੇ ਆ ਉਹ ਇਹਨਾਂ ਨੂੰ ਬਣਾ ਕੇ ਸਟicker ਬਣਾ ਕੇ ਭੇਜ ਦਿੰਦਾ ਸੀਗਾ ਉਹ ਸਟਿੱਕਰ ਨੂੰ ਕੀ ਮੈਨੀਪੂਲੇਟ ਕਰਦੇ ਸੀ ਕਿਵੇਂ ਕਰਦੇ ਸੀ ਯੂਆਈਡੀ ਨੰਬਰ ਦੇ ਵਿੱਚ ਜਿਵੇਂ 16 ਡਿਜੀਟ ਦਾ ਕੋਈ ਯੂਆਈਡੀ ਨੰਬਰ ਹੈ ਉਹਦੇ ਵਿੱਚ ਦੋ ਅਲਫਾ ਉਹਦੇ ਵਿੱਚ ਨੰਮੈਰਿਕ ਬਦਲਦੇ ਨੇ ਉਹ ਬਦਲ ਕੇ ਤਾਂ ਉਹ ਨਵਾਂ ਇੱਕ ਆਪਣੇ ਅਨੁਸਾਰ ਯੂਆਈਡੀ ਨੰਬਰ ਕ੍ਰੀਏਟ ਕਰ ਲੈਣਾ ਤੇ ਬੜਾ ਵੱਡਾ ਇਹ ਸਕੈਂਡਲ ਹੈ ਜਿਹੜਾ ਇੱਥੇ ਪਹਿਲੇ ਵੀ ਅ ਅਸਲਾ ਲ ਸੰਸਾ ਨੂੰ ਲੈ ਕੇ ਰੋਲੇ ਪੈਂਦੇ ਰਹੇ ਆ ਬਟ ਇਹ ਤਾਂ ਐਤਕੀ ਜਿਹੜੀ ਪ੍ਰਾਈਵੇਟ ਕੰਪਨੀ ਨੂੰ ਇਨ੍ਹਾਂ ਦੇ ਸਾਰੇ ਬੰਦੇ ਤੇ ਡੀਸੀ ਅਫਸਰਾਂ ਦੇ ਮਿਲ ਕੇ ਇਹ ਸਾਰਾ ਰੈਕਟ ਚਲਾ ਰਹੇ ਸਨ ਸਰ ਕਿੰਨੇ ਕਪਣਾ ਚੁੱਕੇ ਹਾਂ ਜੀ ਹਾਂ ਜੀ ਕਿੰਨੇ ਕਪਣਾ ਚੁੱਕੇ ਜਾਂਦੀ ਹਜੇ ਤੱਕ ਤਾਂ ਦੇਖੋ ਜਦੋਂ ਤੱਕ ਉਹ ਸਾਜੀ ਹੁਣ ਕੰਪਿਊਟਰਸ ਵਗੈਰਾ ਤੋਂ ਅਸੀਂ ਕੱਢਾਂਗੇ ਡਿਟੇਲਸ ਵਗੈਰਾ ਜਿਹੜੀ ਹੋਈ ਮਿਲੇਗੀ ਬਟ ਜਿਹੜੇ ਹਜੇ ਇਹਨਾਂ ਦੇ ਫੋਨਸ ਵਗੈਰਾ ਅਸੀਂ ਫਰੈਂਸਿਕ ਕੀਤੇ ਆ ਉਹਨਾਂ ਤੋਂ 2 ਤੋਂ 250 ਦੇ ਵਿੱਚ ਸਾਨੂੰ ਜਿਹੜੇ ਆ ਨਾਮ ਔਰ ਲਾਇਸੈਂਸਸ ਵਗੈਰਾ ਦੇ ਰੈਫਰੈਂਸਸ ਮਿਲੇ ਆ ਅੱਗੇ ਅਸੀਂ ਕਲੀਅਰ ਕਰਦਾਂਗੇ ਸਰ ਇਹਦੇ ਲਾਇਸੈਂਸ ਜਾਰੀ ਹੋਏ ਇਹਨਾਂ ਨੇ ਕਾ ਵੈਪਨ ਵਗੈਰਾ ਵੀ ਇਹਨੇ ਬਾਇ ਕਰ ਲਏ ਹੋਣਗੇ ਕਿ ਨਹੀਂ ਬਿਲਕੁਲ ਜੀ ਜਿਹਨੇ ਲਾਇਸੈਂਸ ਬਣਾਣਾ ਪੈਸੇ ਖਰਚਣੇ ਉਹਨੇ ਵੈਪਨ ਤਾਂ ਬਾਇ ਕਰਨਾ ਹੀ ਹੈ ਔਰ ਕਿਤੇ ਨਾ ਕਿਤੇ ਗਨ ਹਾਊਸਾਂ ਵਾਲਿਆਂ ਦਾ ਵੀ ਰੂਲ ਹੋਏਗਾ ਔਰ ਮੈਂ ਤਾਂ ਇਹ ਹੀ ਇਹ ਪ੍ਰੈਸ ਕਾਨਫਰੰਸ ਦੇ ਰਾਹੀਂ ਇਹ ਵੀ ਕਹਿਣਾ ਚਾਹੁੰਦਾ ਵੀ ਜਿਹੜੇ ਕੋਈ ਲੋਕਾਂ ਨੇ ਇਹਨਾਂ ਦੇ ਕੰਟੈਕਟ 'ਚ ਸੀਗੇ ਔਰ ਲਾਇਸੈਂਸ ਬਣਾਏ ਆ ਅਨਜਾਨਪੁਨੇ 'ਚ ਉਹਨਾਂ ਨੇ ਬਣਵਾ ਲਏ ਮੇਬੀ ਕਿ ਉਹਨਾਂ ਨੂੰ ਨਹੀਂ ਪਤਾ ਕਿ ਇਹ ਫੇਕ ਹੈਗੇ ਆ ਉਹ ਅੱਗੇ ਆ ਕੇ ਆਪਦੇ ਆਪ ਹੀ ਜਿਹੜੇ ਲਾਇਸੈਂਸ ਆਪਣੇ ਆ ਉਹ ਸਰੈਂਡਰ ਕਰਦੇ ਨੇ ਔਰ ਯਾ ਵੈਰੀਫਾਈ ਕਰਵਾਲਣ ਡੀਸੀ ਆਫਿਸ ਤੋਂ ਕਿ ਇਹ ਲਾਇਸੈਂਸ ਸੱਜਸਟ ਕਰਦਾ ਕਿ ਨਹੀਂ ਕਰਦਾ ਨਹੀਂ ਜੇ ਅਸੀਂ ਜਦੋਂ ਇਹ ਵੈਰੀਫਾਈ ਕਰਕੇ ਅਸੀਂ ਫੜਾਂਗੇ ਫਿਰ ਪੂਰਾ ਉਹਨਾਂ ਤੇ ਐਕਸ਼ਨ ਹੋਏਗਾ ਕਿੰਨੇ ਟੋਟਲ ਬੰਦੇ ਪਾਏ ਗਏ ਇਹਦੇ ਚ ਹਜੇ ਤੱਕ ਤਾਂ ਸਾਡੇ ਕੋਲ ਸਾਹਮਣੇ 7 ਬੰਦੇ ਆਏ ਆ ਜੀ ਬਟ ਹੋਰ ਸਕਦਾ ਅੱਗੇ ਹੋਰ ਵੀ ਦੀ ਇਨਵੋਲਵਮੈਂਟ ਵੀ ਹੋਵੇ ਡੀਸੀ ਆਫਿਸ ਵਾਲੇ ਜਾਂ ਕੰਪਨੀ ਦੇ ਕੁਝ ਬੰਦੇ ਹੋਰ ਵੀ ਇਨਵੋਲਵਮੈਂਟ ਹੋਏਗੀ ਇਹਦੇ ਚ ਬਟ 7 ਬੰਦੇ ਅਸੀਂ ਪਿੰਪੁਆਇੰਟ ਕਰ ਲਏ ਜਿਨ੍ਹਾਂ ਚੋਂ 3 ਅਸੀਂ ਅਰੈਸਟ ਕਰ ਲਏ ਸਰ ਕਿੰਨੇ ਟਾਈਮ ਤੋਂ ਇਹ ਕਾਰੋਬਾਰ ਕਰ ਰਹੇ ਹੈ ਜੀ ਕੁਛ ਆਇਆ ਸਾਹਮਣੇ ਦੇਖੋ ਇਹਦੇ ਚ ਹਜੇ ਤੱਕ ਤਾਂ ਇਹ ਕੋਈ ਕਹ ਰਿਹਾ ਮੈਂ 15 ਅ ਕਸਟਮਰ ਦਿੱਤੇ ਹੈ ਜਿਨੇ ਗਰਮੀਤ ਕਹਿੰਦਾ ਇਹ ਹੋਰਾਂ ਨਾਲ ਵੀ ਕੰਮ ਕਰਦੇ ਸੀ ਜਿਵੇਂ ਜਿਵੇਂ ਸਾਡੀ ਇਨਵੈਸਟੀਗੇਸ਼ਨ ਚੱਲੇਗੀ ਅੱਗੇ ਪਤਾ ਲੱਗੇਗਾ ਕਿ ਇਹ ਸਾਲ ਤੋਂ ਚੱਲ ਰਿਹਾ ਸੀ ਜਾਂ 6 ਮਹੀਨੇ ਤੋਂ ਚੱਲ ਰਿਹਾ ਸੀ ਜਾਂ 8 ਮਹੀਨੇ ਤੋਂ ਚੱਲ ਰਿਹਾ ਸੀ ਮੇਬੀ ਕਿਤੇ ਨਾ ਕਿਤੇ ਇਹਨਾਂ ਦਾ ਜਿਹੜਾ ਮੇਨ ਜਿਹੜਾ ਸੂਰਜ ਕਿੰਗਪਿਨ ਹੈਗਾ ਉਹ ਡੀਐਮ ਹੈ ਉਹਦੇ ਆਂਤ ਹੀ ਪਤਾ ਲੱਗੇਗਾ ਕਿ ਹੋਰ ਕੌਣ ਇਨਵੋਲਡ ਹੈ ਜਿੰਨਾ ਕੋਈ ਇਹਨਾਂ ਨੂੰ ਪਤਾ ਜਿੱਥੇ ਹਰ ਜਗ੍ਹਾ ਕੱਟਆਫ ਸੀਗਾ ਇਹਨਾਂ ਦੇ ਮੁਤਾਬਕ ਤਾਂ ਇਹ ਤਿੰਨ ਜਣੇ ਅਸੀਂ ਜਿਹੜੇ ਆ ਹਾਂ ਸੱਚ ਲੈ ਰਹੇ